ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ ਚਹਿਲ ਕਲੈਕਸ਼ਨ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਪਾਰਟੀ ਵੀਅਰ ਕਲੈਕਸ਼ਨ ਆ ਤੇ ਪਿਓਰ ਔਰਗੈਂਜ਼ਾ ਦੇ ਉੱਪਰ, ਵਿਸਕੋਸ ਔਰਗੈਂਜ਼ਾ ਦੇ ਉੱਪਰ ਆ। ਇਹ ਵਾਲੀ ਵੀਡੀਓ ਸਪੈਸ਼ਲ NRI ਭੈਣਾਂ ਲਈ ਆ, ਜਿਨ੍ਹਾਂ ਦੀ ਕਾਫੀ ਜ਼ਿਆਦਾ ਡਿਮਾਂਡ ਆ ਰਹੀ ਸੀ ਕਿ ਥੋੜੀ ਜਿਹੀ ਪਾਰਟੀ ਵੀਅਰ ਸਟੱਫ ਦਿਖਾਓ ਸਾਨੂੰ, ਤੇ ਇੱਕ ਇੱਕ ਸੂਟ ਦੀ ਫੋਟੋ ਪਾਉਣੀ ਥੋੜੀ ਜਿਹੀ ਯਾਨੀ ਕਿ ਇੰਪੋਸੀਬਲ ਹੋ ਜਾਂਦੀ ਆ। ਇਸ ਲਈ ਮੈਂ ਥੋੜਾ ਜਿਹਾ ਪਾਰਟੀ ਵੀਅਰ ਕਲੈਕਸ਼ਨ ਜਿਹੜੀ ਲੈ ਕੇ ਆਈ ਆ, ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਸਾਰਾ ਹੈਂਡ ਵਰਕ ਦੇ ਪੀਸ ਨੇ, ਦਬਕੇ ਦਾ ਕੰਮ ਹੋਇਆ ਹੋਇਆ ਤੇ ਤਿੰਨ ਸੂਟ ਸਾਡੇ ਕੋਲ ਰੈਡੀ ਹੋ ਕੇ ਆਏ ਨੇ। ਇਹ ਪਹਿਲਾਂ ਵੀ ਆਪਣੇ ਕੋਲ ਆ ਚੁੱਕੇ ਨੇ, ਰਿਪੀਟ ਤੇ ਨੇ ਇਹ। ਤੇ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਸਟਿਚ ਕਰਵਾ ਕੇ ਵੀ ਲੈ ਸਕਦੇ ਹੋ ਜੀ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਤੇ ਸਕਰੀਨਸ਼ਾਟ ਤੁਸੀਂ ਮੈਨੂੰ WhatsApp ਦਾ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਉਹਦੇ ਉੱਪਰ ਸੈਂਡ ਕਰ ਸਕਦੇ ਹੋ। ਤੇ ਮੇਰੀ ਇੰਨੀ ਕੁ ਰਿਕੁਐਸਟ ਜ਼ਰੂਰ ਹੈ ਸਾਰੀਆਂ ਭੈਣਾਂ ਨੂੰ ਕਿ ਪਲੀਜ਼ ਕਾਲ 10 ਵਜੇ ਤੋਂ ਬਾਅਦ ਕਰਿਆ ਕਰੋ, ਮਾਰਨਿੰਗ ਦੇ ਵਿੱਚ ਕਾਲ ਨਾ ਕਰਿਆ ਕਰੋ ਤੇ ਸ਼ਾਮ ਨੂੰ 6 ਵਜੇ ਤੋਂ ਪਹਿਲਾਂ ਪਹਿਲਾਂ ਕਾਲ ਕਰ ਲਿਆ ਕਰੋ। ਮੰਨਦੇ ਆ ਕਈ NRI ਭੈਣਾਂ ਨੇ ਜਿਨ੍ਹਾਂ ਦਾ ਟਾਈਮ ਚੇਂਜਿੰਗ ਆ, ਉਹਨਾਂ ਦੇ ਤੁਸੀਂ ਵੌਇਸ ਮੈਸੇਜ ਤੇ ਪਲੀਜ਼ ਮੈਨੂੰ ਵੌਇਸ ਮੈਸੇਜ ਛੱਡ ਸਕਦੇ ਹੋ। ਜੇ ਤੁਹਾਡੀ ਕਾਲ ਮੇਰੇ ਤੋਂ ਅਟੈਂਡ ਨਹੀਂ ਹੋ ਰਹੀ ਤਾਂ ਮੈਂ ਜ਼ਰੂਰ ਤੁਹਾਡੇ ਨਾਲ ਕਾਲ ਤੇ ਗੱਲ ਕਰੂੰਗੀ। ਤੇ ਲੋ ਜੀ, ਮੈਂ ਤੁਹਾਨੂੰ ਦਿਖਾਉਣੀ ਆ, ਪਰ ਪਲੀਜ਼ ਮੇਰੇ ਚੈਨਲ ਤੇ ਨਵੇਂ ਹੋਏ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰ ਲਓ, ਨਾਲ ਬੈਲ ਦਾ ਆਈਕਨ ਪ੍ਰੈਸ ਕਰ ਲਓ, ਵੀਡੀਓ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਪਹਿਲਾਂ ਮੈਂ ਤੁਹਾਨੂੰ ਤਿੰਨ ਸੂਟ ਥੋੜੇ ਘੱਟ ਰੇਂਜ ਵਾਲੇ ਦਿਖਾਉਣੀ ਆ ਕਰੇਵ ਦੇ ਉੱਪਰ। ਕਰੇਵ ਦੀ ਕਾਫੀ ਜ਼ਿਆਦਾ ਡਿਮਾਂਡ ਆ ਭੈਣਾਂ ਕੋਲੇ। ਇਹ ਲਾਈਟ ਜੇ ਕਲਰ ਨੇ, ਦੋ ਪੀਸ ਨੇ ਆਪਣੇ ਕੋਲੇ, ਤਮੰਨਾ ਬ੍ਰਾਂਡ ਦੇ ਨੇ, ਲਾਈਟ ਸ਼ੇਡ ਨੇ। ਆ ਲਓ, ਬਿਲਕੁਲ ਹੀ ਲਾਈਟ ਜਿਹਾ ਸ਼ੇਡ ਆ। ਦੇਖੋ, ਇਹ ਬਣੇ ਹੋਏ ਦੀ ਲੁੱਕ ਕੁਛ ਇਦਾਂ ਆਊਗੀ। ਸਾਰੇ ਕਿਤੇ ਜਿੰਨੀ ਵੀ ਇਹ ਪ੍ਰਿੰਟਿੰਗ ਆ, ਸਾਰੀ ਡਿਜੀਟਲ ਹੋਈ ਹੋਈ ਆ। ਆ ਦੇਖੋ, ਸਾਰੀ ਡਿਜੀਟਲ ਪ੍ਰਿੰਟਿੰਗ ਆ ਇਹਦੇ ਉੱਪਰ ਹੋਈ ਹੋਈ। ਸੀ ਗ੍ਰੀਨ, ਪਿਸਤਾ ਗ੍ਰੀਨ ਦਾ ਕਲਰ ਦਾ ਇਹ ਹੈਗਾ ਵਾ। ਜਿੰਨੀ ਪ੍ਰਿੰਟਿੰਗ ਫਰੰਟ ਤੇ ਆ, ਸੇਮ ਪ੍ਰਿੰਟਿੰਗ ਹੀ ਤੁਹਾਨੂੰ ਬੈਕ ਦੇ ਉੱਪਰ ਵੀ ਮਿਲੂਗੀ। ਤੇ ਕਰੇਵ ਦੇ ਉੱਪਰ ਆ, ਬਟਰ ਕਰੇਵ ਦਾ ਸਟੱਫ ਆ, ਪਲੇਨ ਇਹਦੇ ਨਾਲ ਬਾਟਮ ਆ, ਬਾਟਮ ਦਾ ਫੈਬਰਿਕ ਇਹਦੇ ਨਾਲ ਪਲੇਨ ਰਹੂਗਾ ਜੀ। ਤੇ ਸ਼ਰਟ ਸਾਰੀ ਇਹਦੇ ਵਿੱਚ ਡਿਜੀਟਲ ਰਹੂਗੀ। ਕਲਰ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਦੋ ਤੇ ਨਾਲ ਰਹੂਗਾ ਮਸਲੀਨ ਦਾ ਡਿਜੀਟਲ ਦੁਪੱਟਾ। ਇਹ ਹੈਗਾ ਇਹਦਾ ਦੁਪੱਟਾ, ਸਾਰਾ ਡਿਜੀਟਲ ਬਣਿਆ ਹੋਇਆ, ਬਹੁਤ ਸੋਹਣਾ। ਸਾਰੇ ਦੁਪੱਟੇ ਤੇ ਡਿਜੀਟਲ ਆ, ਸਾਈਡਾਂ ਤੇ ਇਸ ਤਰ੍ਹਾਂ ਸਾਰੇ ਚਿਕਨਕਾਰੀ ਹੋਈ ਹੋਈ ਆ। ਬਹੁਤ ਸੋਹਣਾ ਪੀਸ ਆ, ਬਹੁਤ ਸੋਹਣਾ ਯਾਨੀ ਕਿ ਹੈਗਾ ਇਹ ਦੁਪੱਟਾ ਬਣਿਆ। ਤੇ ਇਹਦੇ ਵਿੱਚ ਦੋ ਕਲਰ ਨੇ, ਸੈਕਿੰਡ ਕਲਰ ਮੈਂ ਤੁਹਾਨੂੰ ਦਿਖਾ ਦਿੰਨੀ ਆ।
ਸੈਕਿੰਡ ਕਲਰ ਇਹਦੇ ਵਿੱਚ ਮਿਲ ਜੂਗਾ ਜੀ ਸਕਿਨ ਸ਼ੇਡ, ਸਕਿਨ ਜਿਹਾ ਸ਼ੇਡ ਆ, ਇਹ ਵੀ ਬਹੁਤ ਸੋਹਣਾ ਸਾਰਾ ਡਿਜੀਟਲ ਪੀਸ ਆ। ਨਾਲ ਸੇਮ ਹੀ ਡਿਜੀਟਲ ਦੁਪੱਟਾ ਲੱਗਿਆ ਹੋਇਆ, ਸੇਮ ਫੈਬਰਿਕ ਆ, ਸੇਮ ਸਾਰਾ ਇਹਦੇ ਉੱਪਰ ਪ੍ਰਿੰਟਿੰਗ ਹੋਈ ਹੋਈ ਆ, ਜਿਹੜਾ ਪੀਸ ਮੈਂ ਤੁਹਾਨੂੰ ਖੋਲ ਕੇ ਦਿਖਾਇਆ ਵਾ। ਤੇ ਇੱਕ ਪੀਸ ਆਪਣੇ ਕੋਲ ਹੈਗਾ ਔਰਗੈਂਜ਼ਾ ਦਾ। ਆ ਲਓ ਜੀ, ਇਹ ਔਰਗੈਂਜ਼ਾ ਦੇ ਉੱਪਰ ਆ, ਇਸ ਤਰ੍ਹਾਂ ਵਾ ਇਹਦੀ ਲੁੱਕ। ਸਾਰਾ ਗਲੇ ਤੇ ਕੰਮ ਆਊਗਾ ਇਹਦਾ ਤੇ ਇੱਧਰ ਸਾਰਾ ਘੇਰੇ ਦੇ ਉੱਪਰ ਆਊਗਾ। ਘੇਰਾ ਵੀ ਇਹਦਾ ਪੂਰਾ ਫੁੱਲ ਵਧੀਆ ਐਨ ਆਏ ਸਾਰਾ ਵਰਕ ਵਾਲਾ ਬਣਿਆ ਹੋਇਆ ਵਾ, ਚੈੱਕ ਕਰ ਸਕਦੇ ਹੋ। ਸਾਰਾ ਥ੍ਰੈਡ ਵਰਕ ਹੋ ਗਿਆ, ਉੱਪਰ ਹੈਂਡ ਵਰਕ ਦਾ ਟੱਚ ਦਿੱਤਾ ਹੋਇਆ। ਆ ਲਓ ਜੀ, ਤੇ ਗਲੇ ਦੇ ਉੱਪਰ ਆਹ ਵਾਲਾ ਵਰਕ ਆਊਗਾ। ਇਹ ਗਲਾ ਬਣਿਆ ਹੋਇਆ ਵਾ, ਇਹ ਵੀ ਵਿਸਕੋਸ ਔਰਗੈਂਜ਼ਾ ਦੇ ਉੱਪਰ ਹੀ ਆ। ਨਾਲ ਇਹਨਾਂ ਦੇ ਆਊਗੀ ਵਰਕ ਵਾਲੀ ਬਾਟਮ, ਬਾਟਮ ਦੇ ਉੱਪਰ ਵੀ ਵਰਕ ਹੋਇਆ ਹੋਇਆ। ਸਿਲਕ ਦੀ ਬਾਟਮ ਆ ਇਹ, ਸਿਲਕ ਦੀ ਬਾਟਮ ਲੱਗੀ ਹੋਈ ਆ, ਨਾਲ ਔਰਗੈਂਜ਼ਾ ਦੀ ਸ਼ਰਟ ਆ ਤੇ ਇਹਨਾਂ ਦੇ ਨਾਲ ਜਿਹੜਾ ਦੁਪੱਟਾ ਲੱਗਿਆ ਹੋਇਆ ਉਹ ਵੀ ਔਰਗੈਂਜ਼ਾ ਦਾ ਹੀ ਲੱਗਿਆ ਹੋਇਆ। ਔਰਗੈਂਜ਼ਾ ਦਾ ਦੁਪੱਟਾ ਲੱਗਿਆ ਹੋਇਆ ਨਾਲ ਸਾਈਡਾਂ ਤੇ ਸ਼ਰਟ ਨਾਲ ਦੀ ਨਾਲ ਪੈਚ ਵਰਕ ਹੋ ਕੇ ਬਹੁਤ ਸੋਹਣਾ ਡਿਜ਼ਾਈਨਰ ਜਿਹਾ ਦੁਪੱਟਾ ਵਾ। ਤੇ ਰੇਂਜ ਇਹਨਾਂ ਦੀ ਬਹੁਤ ਜ਼ਿਆਦਾ ਰੀਜ਼ਨੇਬਲ ਆ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਤੁਸੀਂ ਲੈ ਸਕਦੇ ਹੋ। ਸਕਰੀਨ ਤੇ ਇਹਨਾਂ ਦਾ ਪ੍ਰਾਈਸ ਤੁਹਾਨੂੰ ਨਾਲ ਦੀ ਨਾਲ ਮੈਂਸ਼ਨ ਹੋ ਜਾਊਗਾ। ਹੁਣ ਮੈਂ ਤੁਹਾਨੂੰ ਤਿੰਨ ਪੀਸ ਦਿਖਾਉਣੀ ਆ ਜਿਹੜੇ ਹੈਂਡ ਵਰਕ ਦੇ ਆਪਣੇ ਕੋਲ ਰੈਡੀ ਹੋ ਕੇ ਆਏ ਨੇ, ਕਿਉਂਕਿ ਹੈਂਡ ਵਰਕ ਦੀ ਫੋਰਨ ਦੀਆਂ ਭੈਣਾਂ ਕਾਫੀ ਜ਼ਿਆਦਾ ਡਿਮਾਂਡ ਕਰ ਰਹੀਆਂ ਨੇ। ਪਰ ਤੁਸੀਂ ਇਹਨਾਂ ਤੋਂ ਇਲਾਵਾ ਆਪਣਾ ਵੀ ਕੋਈ ਵੀ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾਉਣਾ ਚਾਹੁੰਦੇ ਹੋ, ਜਿਵੇਂ ਕਿ ਇਸ ਟਾਈਮ ਔਰਗੈਂਜ਼ਾ ਪੂਰੇ ਵਧੀਆ ਜ਼ੋਰਾਂ ਸ਼ੋਰਾਂ ਤੇ ਚੱਲ ਰਹੀ ਹੈ ਜੀ। ਔਰਗੈਂਜ਼ਾ, ਵਿਸਕੋਸ ਔਰਗੈਂਜ਼ਾ ਤੇ ਬਹੁਤ ਵਧੀਆ ਸੋਹਣੇ ਸੂਟ ਰੈਡੀ ਹੋ ਰਹੇ ਨੇ। ਤੇ ਜਿਵੇਂ ਰਾਅ ਸਿਲਕ ਹੋ ਗਈ, ਉਹਦੇ ਉੱਪਰ ਤੁਸੀਂ ਕਰਵਾ ਸਕਦੇ ਹੋ। ਜਿਹੜਾ ਵੀ ਫੈਬਰਿਕ ਤੁਸੀਂ ਲਾਈਕ ਕਰਦੇ ਹੋ ਉਹਦੇ ਉੱਪਰ ਕਰਵਾ ਸਕਦੇ ਹੋ। ਆ ਲਓ, ਥੋੜਾ ਜਿਹਾ ਮੈਂ ਕੈਮਰਾ ਨੀਚੇ ਕਰਕੇ ਤੁਹਾਨੂੰ ਦਿਖਾਉਂਦੀ ਆ ਇਹਦੀ ਲੁੱਕ। ਬਹੁਤ ਸੋਹਣਾ ਸੂਟ ਆ, ਸਾਰਾ ਹੈਂਡ ਵਰਕ ਦਾ ਕੰਮ ਹੋਇਆ, ਸਾਰਾ ਜਿੰਨਾ ਵੀ ਕੰਮ ਹੋਇਆ ਸਾਰਾ ਹੈਂਡ ਵਰਕ ਦਾ, ਸਾਰਾ ਦਬਕੇ ਦਾ ਕੰਮ ਹੋਇਆ ਹੋਇਆ, ਸਾਰਾ ਇਹ ਗਲਾ ਬਣਿਆ ਹੋਇਆ। ਫਿਰ ਇਸ ਤਰ੍ਹਾਂ ਬੇਲਾਂ ਜਾਂਦੀਆਂ ਨੇ। ਟਾਈ ਡਾਈ ਸੂਟ ਆ। ਨੀਚੇ ਜਾ ਕੇ ਸੈਕਿੰਡ ਕਲਰ ਆ ਇਹਦਾ, ਲਾਈਟ ਫਰੋਜ਼ੀ ਤੇ ਡਾਰਕ ਫਰੋਜ਼ੀ ਦਾ ਕੰਬੀਨੇਸ਼ਨ ਬਣਿਆ ਹੋਇਆ, ਬਹੁਤ ਸੋਹਣਾ। ਤੇ ਸਾਰਾ ਦਬਕੇ ਦਾ ਪੀਸ ਆ, ਬਹੁਤ ਵਧੀਆ, ਸਾਰਾ ਹੈਂਡ ਵਰਕ ਦਾ ਤੇ ਪ੍ਰਾਈਸ ਬਹੁਤ ਰੀਜ਼ਨੇਬਲ ਆ ਇਹਨਾਂ ਦੀ। ਜਿਹੜਾ ਮਰਜ਼ੀ ਸੂਟ ਤੁਸੀਂ ਲੈ ਸਕਦੇ ਹੋ। ਆ ਲਓ ਜੀ, ਨਾਲ ਪਿਓਰ ਵਿਸਕੋਸ ਸਿਲਕ ਦੀ ਬਾਟਮ ਲੱਗੀ ਆ, ਪਿਓਰ ਸਿਲਕ ਦੀ ਨਾਲ ਬਾਟਮ ਲੱਗੀ ਹੋਈ ਆ ਇਹਦੇ ਨਾਲ ਹੀ, ਤੇ ਨਾਲ ਪਿਓਰ ਚਨੂਨ ਦੇ ਦੁਪੱਟੇ ਨੇ, ਪਿਓਰ ਚਨੂਨ ਦੇ ਨਾਲ ਦੁਪੱਟੇ ਰੈਡੀ ਹੋਏ ਹੋਏ ਨੇ। ਲਓ ਜੀ, ਬਹੁਤ ਸੋਹਣਾ ਨਾਲ ਦੁਪੱਟਾ ਰੈਡੀ ਹੋਇਆ ਹੋਇਆ, ਪੂਰਾ ਖੁੱਲਾ ਡੁੱਲਾ ਦੁਪੱਟਾ ਵਾ, ਲੰਬਾਈ ਚੌੜਾਈ ਪੂਰੀ ਵਧੀਆ ਵਾ। ਸਾਰਾ ਦੁਪੱਟੇ ਦੇ ਉੱਤੇ ਗੋਟਾ ਪੱਤੀ ਦਾ ਸਾਰਾ ਕੰਮ ਹੋਇਆ ਹੋਇਆ ਵਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ।
ਆ ਲਓ ਜੀ, ਇੱਕ ਪੈਰਟ ਦੇ ਨਾਲ ਗ੍ਰੀਨ ਦਾ ਕੰਟਰਾਸਟ। ਕੰਮ ਚੈੱਕ ਕਰੋ, ਕੰਮ ਪੂਰਾ ਵਧੀਆ ਸਾਰਾ ਹੈਂਡ ਵਰਕ ਦਾ ਦੇਖੋ। ਇਸੇ ਤਰ੍ਹਾਂ ਪੂਰੀਆਂ ਪੈਨਲਸ ਬਣੀਆਂ ਹੋਈਆਂ ਨੇ। ਲਾਈਟ ਗ੍ਰੀਨ ਨਾਲ ਡਾਰਕ ਗ੍ਰੀਨ ਦਾ ਕੰਟਰਾਸਟ ਆ ਤੇ ਨਾਲ ਡਾਰਕ ਗ੍ਰੀਨ ਹੀ ਬਾਟਮ ਲੱਗੀ ਹੋਈ ਆ, ਸਿਲਕ ਦੀ ਇਹਦੇ ਨਾਲ ਬਾਟਮ ਲੱਗੀ ਹੋਈ ਆ। ਤੇ ਨਾਲ ਸੇਮ ਜਿਹੜਾ ਮੈਂ ਪਹਿਲਾਂ ਦੁਪੱਟਾ ਖੋਲ ਕੇ ਦਿਖਾਇਆ, ਪਿਓਰ ਚਨੂਨ ਦਾ ਸਾਰਾ ਗੋਟਾ ਪੱਤੀ ਵਾਲਾ ਦੁਪੱਟਾ ਵਾ ਇਹਦੇ ਨਾਲ ਵੀ। ਬਹੁਤ ਸੋਹਣੇ ਦੋਨੇ ਸੂਟ, ਬਹੁਤ ਸੋਹਣੇ ਆ। ਇੱਕ ਹੈਗਾ ਵੀ ਸ਼ੇਪ ਦੇ ਉੱਪਰ, ਜਿਹੜਾ ਕਾਫੀ ਵੀ ਸ਼ੇਪ ਗਲਾ ਇਸ ਟਾਈਮ ਪੂਰੇ ਟ੍ਰੈਂਡਿੰਗ ਦੇ ਉੱਪਰ ਆ ਬਹੁਤ ਜ਼ਿਆਦਾ, ਜਾਣੀ ਕਿ ਖੁਦ ਵੀ ਭੈਣਾਂ ਰੈਡੀ ਕਰਵਾ ਰਹੀਆਂ, ਵੈਲਵਟ ਦੇ ਉੱਪਰ ਵੀ ਬਹੁਤ ਰੈਡੀ ਹੋਏ ਨੇ ਵੀ ਸ਼ੇਪ ਦੇ ਉੱਪਰ। ਆ ਲਓ ਜੀ, ਵੀ ਸ਼ੇਪ ਗਲਾ ਇਹ, ਇਸ ਤਰ੍ਹਾਂ ਇਹਦੀਆਂ ਪੈਨਲਸ ਬਣੀਆਂ ਹੋਈਆਂ ਨੇ। ਆ ਦੇਖੋ, ਸਾਰਾ ਹੈਂਡ ਵਰਕ ਦਾ ਕੰਮ, ਪੂਰੀ ਫਿਨਿਸ਼ਿੰਗ ਦੇ ਨਾਲ ਸਾਰਾ ਕੰਮ ਹੋਇਆ ਹੋਇਆ, ਸਾਰਾ ਪੈਨਲ ਦਾ ਕੰਮ ਹੋਇਆ ਹੋਇਆ, ਇਸ ਤਰ੍ਹਾਂ ਸਾਰੀ ਪੈਨਲ ਆ। ਤੇ ਨਾਲ ਇਹਨਾਂ ਸਾਰੇ ਪੀਸਾਂ ਤੇ ਨਾਲ ਸੇਮ ਬਾਹਾਂ ਦੇ ਉੱਪਰ ਵੀ ਕੰਮ ਮਿਲੂਗਾ। ਸੇਮ ਜਿਵੇਂ ਪੈਨਲਸ ਬਣੀਆਂ ਉਵੇਂ ਸੇਮ ਬਾਹਾਂ ਦੇ ਉੱਪਰ ਵੀ ਆ। ਤਿੰਨੇ ਦੇ ਤਿੰਨੇ ਪੀਸਾਂ ਤੇ ਬਾਹਾਂ ਦੇ ਉੱਪਰ ਵੀ ਤੁਹਾਨੂੰ ਕੰਮ ਮਿਲੂਗਾ। ਤੇ ਨਾਲ ਇਹਦੇ ਸੇਮ ਹੀ ਬਾਟਮ ਆ, ਮਹਿੰਦੀਆ ਜਿਹਾ ਕਲਰ ਆ, ਅਲੱਗ ਜਿਹਾ ਮਹਿੰਦੀਆ ਸ਼ੇਡ ਆ ਇਹ। ਤੇ ਨਾਲ ਇਹਦੇ ਸੇਮ ਚਨੂਨ ਦਾ ਦੁਪੱਟਾ ਲੱਗਿਆ ਹੋਇਆ। ਦੇਖੋ, ਪਿਓਰ ਚਨੂਨ ਦਾ ਪੂਰਾ ਖੁੱਲਾ ਡੁੱਲਾ ਦੁਪੱਟਾ ਵਾ, ਫੋਰ ਸਾਈਡ ਲੈਸ ਦੇ ਨਾਲ ਪੂਰਾ ਵਧੀਆ। ਆ ਲਓ ਜੀ, ਸਾਰੇ ਫੋਰ ਸਾਈਡ ਇਸ ਤਰ੍ਹਾਂ ਲੈਸ ਲੱਗੀ ਹੋਈ ਆ, ਸਾਰੇ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਆ, ਸਾਰੇ ਦੁਪੱਟੇ ਦੇ ਉੱਤੇ ਸਾਰਾ ਗੋਟਾ ਪੱਤੀ ਦਾ ਕੰਮ ਹੋਇਆ ਹੋਇਆ। ਬਹੁਤ ਸੋਹਣੇ ਸਾਰੇ ਖੁੱਲੇ ਡੁੱਲੇ ਇਹ ਪੀਸ ਨੇ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ, ਜਿਹੜੀ ਕਿ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਬਹੁਤ ਪਸੰਦ ਆਈ ਹੋਊਗੀ, ਕਿਉਂਕਿ ਬਹੁਤ ਸੋਹਣੀ, ਬਹੁਤ ਵਧੀਆ ਸਾਰੀ ਪਾਰਟੀ ਵੀਅਰ ਕਲੈਕਸ਼ਨ ਆ ਤੇ ਹੈਂਡ ਵਰਕ ਦੇ ਸੂਟ ਆ, ਪ੍ਰਾਈਸ ਬਹੁਤ ਰੀਜ਼ਨੇਬਲ ਆ। ਜਿਵੇਂ ਕਿ ਆਪਾਂ ਖੁਦ ਦਾ ਫੈਬਰਿਕ ਲੈ ਕੇ ਰੈਡੀ ਕਰਾਉਂਦੇ ਆ ਤਾਂ ਹੈਂਡ ਵਰਕ ਦਾ ਸੂਟ ਘੱਟ ਤੋਂ ਘੱਟ ਵੀ 4500 5000 ਤੋਂ ਸਟਾਰਟਿੰਗ ਹੁੰਦੀ ਆ ਨਾਰਮਲ ਸੂਟ ਦੀ, ਪਰ ਇਹ ਵਾਲੇ ਸੂਟਾਂ ਦਾ ਬਹੁਤ ਵਧੀਆ ਪ੍ਰਾਈਸ ਰੇਂਜ ਆ। ਜਿਹੜੀ ਵੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਜਾਣ ਤੋਂ ਪਹਿਲਾਂ ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਜਰੂਰ ਕਰਿਆ ਕਰੋ। ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।